ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ, ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਕਣਕ ਲੈਣ ਦੇ ਲਈ ਸੰਪਰਕ ਕਰੋ ਜੀ। ਏਰੀਆ ਨੇੜੇ ਮਲੇਰਕੋਟਲਾ, ਸਾਫ ਸੁਥਰੀ ਕਣਕ ਹੈ, 6-700 ਕੁਇੰਟਲ ਕਣਕ ਹੈ ਜੀ। 6239785110, 6239785110, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਣਕ ਹੈ ਜਿਹੜੀ ਇਹਨਾਂ ਵੀਰਾਂ ਕੋਲੋਂ ਖਰੀਦ ਸਕਦੇ ਹੋ। ਇਸ ਵੀਰ ਦੇ ਦੋ ਟਰੈਕਟਰ ਵਿਕਾਊ ਨੇ ਜੀ, ਦੋਨੇ ਤੁਸੀਂ ਦੇਖ ਸਕਦੇ ਹੋ। ਸਵਰਾਜ 855 ਟਰੈਕਟਰ ਹੈ ਜੀ, ਮਾਡਲ 2018, PB 31 number, 5,90,000 ਰੁਪਏ ਦਾ ਰੇਟ ਹੈ ਜੀ। ਇੱਕ ਸੋਨਾਲੀਕਾ 750 ਟਰੈਕਟਰ ਹੈ ਜੀ, 2017 ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਜੀ, 4,70,000 ਰੁਪਏ ਰੇਟ ਰੱਖੇ ਗਿਆ ਜੀ। ਏਰੀਆ ਜੀ ਪਿੰਡ ਰੰਗਾ ਨੇੜੇ ਸਰਦੂਲਗੜ੍ਹ। ਨੰਬਰ ਨੋਟ ਕਰ ਲਓ ਜੀ, 9814528193, 9814528193। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਦੋਨੇ ਟਰੈਕਟਰ ਨੇ ਜਿਹੜੇ ਤੁਸੀਂ ਖਰੀਦ ਸਕਦੇ ਹੋ ਜੀ। ਦੋਨੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। 59,000 ਚੱਲੀ ਅਲਟੋ ਗੱਡੀ ਵਿਕਾਊ ਹੈ ਜੀ। 59,000 ਚੱਲੀ ਹੋਈ ਅਲਟੋ ਗੱਡੀ ਵਿਕਾਊ ਹੈ ਜੀ। 11 ਮਾਡਲ ਹੈ, ਗੱਡੀ ਪੰਜਾਬ ਨੰਬਰ ਹੈ, ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ। ਗੱਡੀ ਦੀ ਲੋਕੇਸ਼ਨ ਹੈ ਜੀ ਕੋਟ ਈਸੇ ਖਾਂ, ਕੋਟ ਈਸੇ ਖਾਂ ਦੇ ਵਿੱਚ ਗੱਡੀ ਖੜੀ ਹੈ ਜੀ। ਨਵੀਂ ਬੈਟਰੀ ਹੈ, ਨਵੇਂ ਟਾਇਰ ਨੇ, 190 ਡਿਮਾਂਡ ਹੈ ਜੀ, 1,90,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। 9814262567, 9814262567, ਇਹ ਓਨਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਲਟੋ ਗੱਡੀ 190 ਦੇ ਵਿੱਚ ਖਰੀਦ ਸਕਦੇ ਹੋ। ਮੱਕੀ, ਸਰੋਂ, ਮਟਰ ਬਿਜਾਈ ਪਲਾਂਟਰ ਮਸ਼ੀਨ ਵਿਕਾਊ ਹੈ ਜੀ। ਮੱਕੀ, ਸਰੋਂ, ਮਟਰ ਬਿਜਾਈ ਪਲਾਂਟਰ ਮਸ਼ੀਨ ਵਿਕਾਊ ਹੈ, 2022 ਮਾਡਲ ਹੈ ਜੀ, 3,20,000 ਰੁਪਏ ਰੇਟ ਰੱਖੇ ਗਏ ਜੀ। ਸਾਰਾ ਸਮਾਨ ਨਾਲ ਦੇਣਗੇ, ਡਿਸਕਾਂ ਦਾ ਸੈੱਟ ਵੀ ਨਾਲ। ਏਰੀਆ ਜੀ ਸਮਾਣਾ, 9914802269 ਦੂਜੇ ਨੰਬਰ ਹੈ ਜੀ, 709409225। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਪਲਾਂਟਰ ਮਸ਼ੀਨ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਅੱਜ ਦੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਸਾਰੇ ਸੰਦ ਵਿਕਾਊ ਨੇ ਜੀ ਇਸ ਵੀਰ ਦੇ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਤੋਤੇ ਹਲ, ਸੀਲਰ, ਕਰਾਹਾ, ਹਲ ਤੇ ਕਣਕ ਬਿਜਾਈ ਮਸ਼ੀਨ। ਏਰੀਆ ਜੀ ਬੀਕਾਨੇਰ। ਇਹਨਾਂ ਸਾਰੇ ਸੰਦਾਂ ਦਾ ਰੇਟ ਹੈ ਜਿਹੜਾ ਤੁਸੀਂ ਵੀਰ ਦੇ ਨਾਲ ਫੋਨ ਕਰਕੇ ਉੱਥੇ ਜਾ ਕੇ ਚੈੱਕ ਕਰਕੇ ਤੈਅ ਕਰ ਸਕਦੇ ਹੋ ਜੀ। ਫੋਨ ਨੰਬਰ ਨੋਟ ਕਰ ਲਓ ਜੀ, 9350546205, 9350546205। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦ ਨੇ ਜਿਹੜੇ ਤੁਸੀਂ ਖਰੀਦ ਸਕਦੇ ਹੋ। ਕੰਡੀਸ਼ਨ ਜਮਾ ਓਕੇ, ਤੁਸੀਂ ਦੇਖ ਸਕਦੇ ਹੋ।
ਟਰਾਲੀ ਵਿਕਾਊ ਹੈ ਜੀ, ਡੈਂਪਰ ਟਰਾਲੀ ਹੈ, 11 ਬਾਈ 6.5 ਦੀ ਟਰਾਲੀ ਹੈ ਜੀ, ਸਮੇਤ ਵਿੱਡ, ਏਰੀਆ ਫਰੀਦਕੋਟ ਹੈ ਜੀ। ਤੁਸੀਂ ਦੇਖ ਸਕਦੇ ਹੋ, ਡੈਂਪਰ ਟਰਾਲੀ ਹੈ ਜੀ ਤੇ 88,000 ਰੁਪਏ ਟਰਾਲੀ ਦਾ ਰੇਟ ਹੈ ਜੀ। ਵਧੀਆ ਕੰਡੀਸ਼ਨ ਦੀ ਟਰਾਲੀ ਹੈ। 94637 18059, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲੀ 11 ਬਾਈ 6.5 ਦੀ ਸਮੇਤ ਵਿੱਡ 88,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਛੋਟਾ ਹਾਥੀ ਵਿਕਾਊ ਹੈ ਜੀ, ਛੋਟਾ ਹਾਥੀ ਵਿਕਾਊ ਆ, 2017 ਮਾਡਲ, ਕਾਗਜ਼ ਟੁੱਟੇ ਹੋਏ ਨੇ, ਰੇਟ 1,85,000। 99153 48522, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਰੋਟਾਵੀਟਰ ਵਿਕਾਊ ਹੈ ਜੀ, ਮਸ਼ੀਨ ਸਮੇਤ, ਏਰੀਆ ਨੇੜੇ ਖੰਨਾ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਜ਼ਿਆਦਾ ਜਾਣਕਾਰੀ ਇਸ ਵੀਰ ਨੇ ਦਿੱਤੀ ਨਹੀਂ ਹੈਗੀ। ਰੋਟਾਵੇਟਰ ਵਿਕਾਊ ਆ, ਮਸ਼ੀਨ ਸਮੇਤ ਹੈ, ਏਰੀਆ ਨੇੜੇ ਖੰਨਾ। 7986107337 ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। ਇੱਕ ਵੀਰਾਂ ਨੂੰ ਬੇਨਤੀ ਹੈ, ਕਿਸੇ ਵੀ ਪ੍ਰਕਾਰ ਦੀ ਤੁਸੀਂ ਐਡ ਕਰਵਾਉਣੇ ਹੋ ਤਾਂ ਜਾਣਕਾਰੀ ਪੂਰੀ ਦੱਸਿਆ ਕਰੋ ਜੀ, ਤਾਂ ਕਿ ਜੋ ਵੀ ਸਾਡੇ ਕੋਲ ਜਾਣਕਾਰੀ ਆਉਂਦੀ ਅਸੀਂ ਅੱਗੇ ਭੇਜਦੇ ਹਾਂ ਤਾਂ ਉਹਦੇ ਵਿੱਚ ਕੋਈ ਕਮੀ ਪੇਸ਼ੀ ਨਾ ਹੋਵੇ, ਤੁਹਾਡੀ ਹਰ ਇੱਕ ਚੀਜ਼ ਜਿਹੜੀ ਆਸਾਨੀ ਦੇ ਨਾਲ ਘਰ ਬੈਠੇ ਜਲਦੀ ਸੇਲ ਹੋ ਸਕੇ। ਜਾਣਕਾਰੀ ਪੂਰੀ ਭੇਜਿਆ ਕਰੋ। ਸਕੋਡਾ ਰੈਪਿਡ ਗੱਡੀ ਵਿਕਾਊ ਹੈ ਜੀ। ਗੱਡੀ 2013 ਮਾਡਲ ਹੈ, ਕਾਪੀ 2014 ਦੀ ਹੈ, 99,000 ਚੱਲੀ ਹੈ ਜੀ। 2,95,000 ਰੁਪਏ ਰੇਟ ਰੱਖੇ ਗੱਡੀ ਦਾ ਤੇ ਗੱਡੀ ਪੰਜਾਬ ਨੰਬਰ ਹੈ, ਕੋਈ ਐਕਸੀਡੈਂਟ ਨਹੀਂ ਹੈਗਾ, ਸਾਫ਼ ਕੰਡੀਸ਼ਨ ਦੀ ਤੇ ਇੱਕ ਹੱਥ ਚੱਲੀ ਹੋਈ ਗੱਡੀ ਹੈ ਇਹ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ, 62836 35962, 62836 35962। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕੋਡਾ ਰੈਪਿਡ ਗੱਡੀ 2013 ਮਾਡਲ 2,95,000 ਚ ਖਰੀਦ ਸਕਦੇ ਹੋ। ਜ਼ਮੀਨ ਠੇਕੇ ਤੇ ਚਾਹੀਦੀ ਇਹਨਾਂ ਵੀਰਾਂ ਨੂੰ 2, 5, 10, 15 ਕਿੱਲੇ 5 ਸਾਲ ਲਈ ਚਾਹੀਦੀ ਹੈ। ਲੋਕਲ ਮੋਹਾਲੀ ਜ਼ਿਲ੍ਹੇ 'ਚ ਆਮ ਨਾਲੋਂ 5000 ਠੇਕਾ ਵੱਧ ਕੇ ਦਿੱਤਾ ਜਾਵੇਗਾ ਜੀ। ਹਰ ਸਾਲ ਐਡਵਾਂਸ ਠੇਕਾ ਦਿੱਤਾ ਜਾਵੇਗਾ। ਜੇ ਕਿਸੇ ਵੀਰ ਨੇ ਜ਼ਮੀਨ ਇਹਨਾਂ ਵੀਰਾਂ ਨੂੰ ਠੇਕੇ ਤੇ ਦੇਣੀ ਹੈ ਤਾਂ ਨੰਬਰ ਨੋਟ ਕਰ ਲਓ, 86991 26199। ਇਸ ਨੰਬਰ ਤੇ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਲੋ ਜੀ, 15 ਕਿੱਲੇ ਜ਼ਮੀਨ ਵਿਕਾਊ ਹੈ ਜੀ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ ਜੀ, ਵਿੱਚ ਦੋ ਮੋਟਰਾਂ ਤੇ 2 ਕਿੱਲੇ ਲਿੰਕ ਰੋਡ ਦਾ ਫਰੰਟ ਹੈ ਜੀ। ਸਮਾਣਾ ਪਾਤੜਾਂ ਮੇਨ ਰੋਡ ਤੋਂ 2 ਕਿਲੋਮੀਟਰ ਪਿੰਡ ਦੇ ਨਾਲ ਹੈ। ਰੇਟ ਹੈ ਜੀ 50 ਲੱਖ ਕਿੱਲੇ ਦਾ। ਪਿੰਡ ਹੈਗਾ ਜੀ ਚੁਪਕੀ, ਚੁਪਕੀ ਪਿੰਡ ਹੈ ਜੀ। ਪਿੰਡ ਦੀ ਨਿਆਈ ਵਾਲਾ ਵਾਹਣ ਵਿਕਾਊ ਆ, 15 ਕਿੱਲੇ, ਪੂਰੀ ਟੌਪ ਦੀ ਜ਼ਮੀਨ ਹੈ।
94643 57163, ਇਸ ਨੰਬਰ ਤੇ ਫੋਨ ਕਰਕੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਇਸ ਤਰ੍ਹਾਂ ਦੀਆਂ ਜ਼ਮੀਨਾਂ ਤੁਹਾਨੂੰ ਹੋਰ ਵੀ ਵੇਖਣ ਨੂੰ ਮਿਲਣਗੀਆਂ YouTube tractor ਮੇਲਾ ਚੈਨਲ ਤੇ। ਜੇਕਰ ਤੁਸੀਂ ਜ਼ਮੀਨ, ਪਲਾਟ, ਕੋਠੀ, ਖੇਤੀਬਾੜੀ ਵਾਲੇ ਸੰਦ ਕਿਸੇ ਵੀ ਤਰ੍ਹਾਂ ਦੀ ਖਰੀਦਣਾ ਚਾਹੁੰਦੇ ਹੋ ਚੀਜ਼, ਤਾਂ ਇੱਕ ਵਾਰ ਟਰੈਕਟਰ ਮੇਲਾ ਚੈਨਲ ਜ਼ਰੂਰ ਸਰਚ ਕਰੋ, ਉੱਥੇ ਤੁਹਾਨੂੰ ਵੇਖਣ ਨੂੰ ਮਿਲਣਗੇ। ਤੇ ਜੇਕਰ ਕਿਸੇ ਵੀ ਭੈਣ ਭਰਾ ਨੇ ਕੋਈ ਜ਼ਮੀਨ, ਪਲਾਟ, ਕੋਠੀ, ਘਰ, ਮਕਾਨ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਵੀ ਮਸ਼ੀਨਰੀ ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਜੇਕਰ ਕੋਈ ਘਰ ਦਾ ਸਮਾਨ ਸੇਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ ਦਿੱਤੇ ਨੰਬਰ ਤੇ 9877988446, ਜੋ ਕਿ ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਕਰਨਾ ਕਿ ਇੱਕ ਵਧੀਆ ਵੀਡੀਓ ਬਣਾ ਲਓ, 5-7 ਫੋਟੋਆਂ ਤੇ ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ ਲਾ ਦਿੱਤੀ ਜਾਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ, ਚੈਨਲ ਨੂੰ ਸਪੋਰਟ ਕਰ ਰਹੇ ਹੋ ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਵੀਰ ਇਹ ਵੀਡੀਓ ਦੇ ਥੱਲੇ 5 ਵਾਰ ਵਾਹਿਗੁਰੂ ਕਮੈਂਟਾਂ ਦੇ ਵਿੱਚ ਲਿਖਣਗੇ, ਉਹਨਾਂ ਵੀਰਾਂ ਦੇ ਨਾਮ ਅਗਲੀ ਵੀਡੀਓ ਦੇ ਵਿੱਚ ਪੜ੍ਹੇ ਜਾਣਗੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਪੋਰਟ ਕਰਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।